ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Libaas a khass ਤੇ। ਅੱਜ ਬਹੁਤ ਸੋਹਣੀ ਕਲੈਕਸ਼ਨ ਰੈਡੀ ਹੋਈ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਾਟਨ ਤੇ ਬਣਿਆ ਇਹ ਸੂਟ, ਲੀਲਨ ਕਾਟਨ ਤੇ, ਬਹੁਤ ਵਧੀਆ ਕੱਪੜਾ ਇਹਦਾ। ਡਿਜ਼ਾਈਨ ਦਿੱਤਾ ਹੋਇਆ ਆਪਾਂ ਘੇਰੇ ਤੇ ਲੇਸ ਨਾਲ ਔਰ ਪਿੰਟਕਸ ਨਾਲ। ਬਹੁਤ ਪਿਆਰਾ ਕਲਰ ਹੈ ਸੂਟ ਦਾ। ਔਰ ਬਾਜੂ ਤੇ ਵੀ ਆਪਾਂ ਸੇਮ ਉਸੇ ਤਰ੍ਹਾਂ ਦਿੱਤਾ ਹੈ ਘੇਰੇ ਤਰ੍ਹਾਂ। ਔਰ ਨੈਕ ਲਾਈਨ ਇਹਦੀ ਪੋਟਲੀ ਬਟਨ ਲਗਾ ਕੇ ਬਣਾਈ ਹੋਈ ਆ। ਸਲਵਾਰ ਤੇ ਆਪਾਂ ਲੇਸ ਦਾ ਡਿਜ਼ਾਈਨ ਦਿੱਤਾ ਹੋਇਆ। ਪਿਓਰ ਸੁਪਰ ਨੈਟ ਦਾ ਇਹਦੇ ਨਾਲ ਦੁਪੱਟਾ, ਬਹੁਤ ਸੋਹਣਾ ਸਟੈਂਸਲ ਡਾਈ ਹੋਇਆ ਦੁਪੱਟਾ, ਬਾਰਡਰ ਬਣਿਆ ਹੋਇਆ, ਫਲਾਵਰ ਦਿੱਤੇ ਹੋਏ ਵਿੱਚ ਡਬਲ ਸ਼ੇਡ ਦੇ, ਫੋਰ ਸਾਈਡ ਲੇਸ ਦਿੱਤੀ ਹੈ। ਪਿਓਰ ਲੀਲਨ ਸਟਫ ਤੇ ਬਣਿਆ ਹੋਇਆ ਸੂਟ ਹੈ ਇਹ। ਸੈਕਿੰਡ ਹੈ ਆਪਣੇ ਕੋਲੇ ਲੀਲਨ ਕਾਟਨ ਉੱਪਰ, ਹਲਕੇ ਜਿਹੇ ਲਾਈਟ ਕਲਰ ਦਾ ਸੂਟ ਹੈ ਇਹ। ਔਰ ਉੱਪਰ ਆਪਾਂ ਆਰੀ ਵਰਕ ਦਾ ਹਾਈਲਾਈਟ ਕੀਤਾ ਹੋਇਆ, ਫਲਾਵਰ ਬਣੇ ਹੋਏ ਆ, ਘੇਰਾ ਬਣਿਆ ਹੋਇਆ, ਘੇਰੇ ਤੇ ਵੇਲ ਦਿੱਤੀ ਹੋਈ ਹੈ ਔਰ ਲੇਸ ਇਨਸਰਟ ਕੀਤੀ ਹੋਈ ਹੈ। ਉੱਪਰ ਤੱਕ ਬੂਟੀ ਬਣੀ ਹੋਈ ਹੈ ਇਹਦੀ। ਸੇਮ ਉਸੇ ਤਰ੍ਹਾਂ ਦੀ ਬਾਜੂ ਹੈ। ਇਹਦੀ ਵੀ ਸਲਵਾਰ ਤੇ ਆਪਾਂ ਲੇਸ ਦਾ ਡਿਜ਼ਾਈਨ ਦਿੱਤਾ ਹੋਇਆ। ਕਾਟਨ ਕੋਟਾ ਚੈੱਕ ਦਾ ਦੁਪੱਟਾ ਇਹਦੇ ਨਾਲ, ਫੋਰ ਸਾਈਡ ਲੇਸ ਦਿੱਤੀ ਹੈ ਬਹੁਤ ਸੋਹਣੀ। ਬਹੁਤ ਸੋਹਣਾ ਹਲਕਾ ਫੁਲਕਾ ਜਿਹਾ ਡਿਜ਼ਾਈਨ ਬਣਾਇਆ ਇਹਦੇ ਉੱਪਰ। ਨੈਕਸਟ ਆਪਣੇ ਕੋਲੇ ਦੁਬਾਰਾ ਰੈਡੀ ਹੋਇਆ ਇਹ ਸੂਟ, ਆਰਡਰ ਦੇ ਉੱਪਰ ਰੈਡੀ ਕੀਤਾ ਹੈ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ। ਲੇਸ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਵਰਕ ਦਿੱਤਾ, ਕਲੀਆਂ ਦਿੱਤੀਆਂ ਔਰ ਨੈਕ ਲਾਈਨ ਬਹੁਤ ਸੋਹਣੀ ਬਣੀ ਹੈ ਇਹਦੀ। ਸੇਮ ਉਸੇ ਤਰ੍ਹਾਂ ਬਾਜੂ ਤੇ ਵੀ ਦਿੱਤਾ।
ਔਰ ਬਹੁਤ ਸੋਹਣਾ ਔਰਗੈਂਜਾ ਲਗਾ ਕੇ ਬਾਟਮ ਰੈਡੀ ਕੀਤੀ ਹੈ ਇਹਦੀ। ਕਿਸੇ ਵੀ ਕਲਰ ਤੇ ਇਦਾਂ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਔਰ ਇਹਦਾ ਦੁਪੱਟਾ ਵੀ ਮਲਮਲ ਕਾਟਨ ਦਾ ਦੁਪੱਟਾ, ਡਿਜ਼ਾਈਨਰ ਦੁਪੱਟਾ ਇਹਦਾ, ਫੁੱਲ ਹੈਵੀ ਦੁਪੱਟਾ ਇਹਦਾ, ਜਾਲ ਬਣਿਆ ਹੋਇਆ ਉੱਪਰ। ਦੁਪੱਟੇ 'ਚ ਸ਼ਾਈਨਿੰਗ ਵੀ ਆ ਸੀਕੁਐਂਸ ਦੀ। ਅੱਗੇ ਸਕਿਨ ਕਲਰ ਤੇ ਹੈਵੀ ਵਰਕ ਹੋਇਆ ਇਹਦੇ ਉੱਪਰ, ਬਹੁਤ ਵਧੀਆ ਫੈਬਰਿਕ ਹੈ ਇਹਦਾ, ਘੇਰਾ ਹੈਵੀ ਹੈ ਇਹਦਾ, ਉੱਪਰ ਪੈਨਲ ਬਣੇ ਹੋਏ ਆ ਕਲਰਫੁੱਲ ਤੇ ਨੈਕ ਤੇ ਵੀ ਫਲਾਵਰ ਦਿੱਤਾ, ਡਬਲ ਵੇਲ ਦਿੱਤੀ ਹੋਈ ਆ। ਸਾਈਡ ਤੇ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਇਹ ਡਿਜ਼ਾਈਨ ਸਾਡੇ ਤੋਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਬਾਟਮ ਤੇ ਵੀ ਡਬਲ ਵੇਲ ਦਿੱਤੀ ਹੋਈ ਹੈ ਇਹਦੇ। ਬਹੁਤ ਸੋਹਣਾ ਸੂਟ ਬਣਿਆ। ਤੁਸੀਂ ਵੀ ਆਪਣੇ ਸੂਟਾਂ ਨੂੰ ਲੇਸ ਨਾਲ, ਵਰਕ ਨਾਲ ਨਵੇਂ ਨਵੇਂ ਡਿਜ਼ਾਈਨ ਬਣਾਉਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਔਰ ਆਰਡਰ ਕਰਨ ਲਈ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਸੈਂਡ ਕਰੋ। Thank you.